ਧਰਮ ਰਾਏ ਜਬ ਲੇਖਾ ਮੰਗੈ, ਜਦੋਂ ਧਰਮਰਾਜ ਨੇ ਲੇਖਾ ਪੁੱਛਣਾ ਨਾ, ਲੇਖਾ ਤਾਂ ਹੁਣ ਇਸ ਜੀਵ ਦੇ ਕੋਲੋਂ ਪੁੱਛਣਾ, ਇਹ ਨੱਕ ਇਹ ਕੰਨ ਇਹ ਤਾਂ ਰਹਿ ਨਹੀਂ ਜਾਣੇ, ਜਦੋਂ ਸਰੀਰ ਨੇ ਚਲਿਆ ਜਾਣਾ, ਸੁਆਹ ਹੋ ਜਾਣਾ ਸੜ ਕੇ ਇਹਨੇ। ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ। ਧਰਮ ਰਾਏ ਜਬ ਲੇਖਾ ਮੰਗੈ, ਹੁਣ ਜਦੋਂ ਧਰਮਰਾਜ ਨੇ ਲੇਖਾ ਮੰਗਣਾ ਨਾ ਜੀਵ ਦੇ ਕੋਲੋਂ, ਬਾਕੀ ਨਿਕਸੀ ਭਾਰੀ, ਜਿਹੜੇ ਮੰਦ ਕਰਮ ਕੀਤੇ ਸਨ ਨਾ, ਉਹ ਜਿਹੜਾ ਹਿਸਾਬ ਕਿਤਾਬ ਸੀ ਉਹ ਭਾਰਾ ਨਿਕਲਿਆ ਜੀ, ਬਾਕੀ ਨਿਕਸੀ ਭਾਰੀ। ਹੁਣ ਹੋਇਆ ਕੀ ਹੈ, ਜਿਨ੍ਹਾਂ ਦੇ ਪਿੱਛੇ ਲੱਗ ਕੇ ਮੰਦ ਕਰਮ ਕੀਤੇ ਨੇ ਉਹ ਭੱਜ ਗਏ, ਉਹ ਦੌੜ ਗਏ। ਪਤਾ ਕੀ ਆਖਿਆ ਇਹਨਾਂ ਨੂੰ? ਅਸੀਂ ਤਾਂ ਇਹਦੇ ਅਧੀਨ ਸੀ ਜੀ। ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ, ਪੰਚ ਕਿਰਸਾਨ ਵਾ ਭਾਗ ਗਏ। ਇਹ ਅੱਖਾਂ ਨੈਣੂ, ਇਹਨਾਂ ਦੇ ਨਾਲ ਕੀ ਤੱਕਿਆ? ਗੁਰਬਾਣੀ ਕਹਿੰਦੀ ਹੈ ਨਾ, ਇਹ ਨੇਤਰ ਹੋ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ। ਇਹ ਕਾਹਦੇ ਵਾਸਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਾਲ ਲਾਏ ਨੇ? ਇਹਦਾ ਪਰਪਸ ਹੈ, ਇਹਦੀ ਡਿਊਟੀ ਹੈ ਜੀ। ਇਹ ਨੇਤਰ ਹੋ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਹੁਣ ਮੈਂ ਤੁਹਾਡੇ ਦੇ ਵਿੱਚੋਂ ਆਪਣੇ ਗੁਰੂ ਦੇ, ਆਪਣੇ ਇਸ਼ਟ ਦੇ, ਪ੍ਰਮਾਤਮਾ ਦੇ ਦਰਸ਼ਨ ਕਰਨੇ ਸਨ, ਪਰ ਸੰਗਤ ਜੀ ਮੁਆਫ ਕਰ ਦੇਣਾ, ਮੈਂ ਤੁਹਾਨੂੰ ਮੰਦ ਵਾਸ਼ਨਾ ਦੇ ਨਾਲ ਤੱਕਦਾ ਰਿਹਾ। ਇਹ ਇਹਦਾ ਕੰਮ ਨਹੀਂ ਸੀ, ਮੇਰੀਆਂ ਅੱਖਾਂ ਦਾ ਨਹੀਂ ਸੀ ਕੰਮ। ਇਹਦੇ ਨਾਲ ਮੈਂ ਤੁਹਾਡੇ ਵਿੱਚੋਂ ਆਪਣੇ ਇਸ਼ਟ ਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨੇ ਸਨ, ਪਰ ਨਹੀਂ ਕੀਤੇ। ਇਹਨਾਂ ਦੀ ਅਧੀਨਗੀ ਕਬੂਲ ਗਿਆ। ਇਹ ਨੇਤਰ ਹੋ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਵੇਸ ਸੰਸਾਰ ਤੁਮ ਦੇਖਦੇ। ਜਿਹੜਾ ਅੰਮ੍ਰਿਤ ਸੀ ਉਹਨੂੰ ਅਸੀਂ ਵੇਸ ਵੇਖਿਆ, ਵੇਸ ਜ਼ਹਿਰ ਵੇਖਿਆ ਜੇ। ਇਹੋ ਵੇਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਸੰਗਤ ਜੀ, ਉਹ ਨੈਣਾਂ ਦਾ ਕੰਮ ਸੀ, ਅੱਖਾਂ ਦਾ ਕੰਮ ਸੀ ਪ੍ਰਮਾਤਮਾ ਦੇ ਦਰਸ਼ਨ ਕਰਨੇ, ਪਰ ਇਹ ਤੱਕਦਾ ਕੁਝ ਹੋਰ ਰਿਹਾ। ਨਕਟੂ ਇਹ ਸੁਗੰਧੀ ਦੁਰਗੰਧੀ ਦੇ ਵਿੱਚ ਫਸਿਆ ਰਿਹਾ ਜੀ। ਸਰਬ ਨੂੰ ਇਹਦੇ ਨਾਲ ਗੁਰਬਾਣੀ ਸੁਣਨੀ ਸੀ, ਪਰ ਸੰਗਤ ਜੀਓ ਉਹ ਲੱਚਰ ਗੀਤ ਇਹਦੇ ਅੰਦਰ ਸੁਣਾਏ ਗਏ ਇਸ ਕੰਨ ਨੂੰ। ਮੁਆਫ ਕਰਦੇ ਆ ਜੇ ਸੰਗਤ ਜੀ, ਗੁੱਸਾ ਨਾ ਕਰਿਆ ਜੇ, ਹੈ ਗੱਲ ਸਚਾਈ ਦੀ ਹੈ। ਗੁਰਬਾਣੀ ਦਾ ਬੜਾ ਪਾਵਨ ਬਚਨ ਹੈ। ਪਹਿਲਾਂ ਤਾਂ ਇਹ ਗੱਲ ਸੁਣ ਲਓ ਕਿ ਸਾਡੇ ਸਾਰੇ ਘਰਾਂ ਦੇ ਵਿੱਚ ਦੁੱਖ ਹੋਵੇ ਸੁੱਖ ਹੋਵੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਜਾਂਦੇ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਾਂਦੇ ਨੇ ਜੀ। ਜੇ ਕਿਤੇ ਅਸੀਂ ਮਹਿਸੂਸ ਕੀਤਾ ਹੋਵੇ ਤਾਂ ਅਸੀਂ ਕਰਦੇ ਨਹੀਂ। ਅਸੀਂ ਗੁਰਬਾਣੀ ਦੇ ਪਾਠ ਨੂੰ ਇੱਕ ਰੀਤੀ ਰਿਵਾਜ ਬਣਾ ਲਿਆ, ਰੀਤੀ ਰਿਵਾਜ। ਸੱਚੇ ਪਾਤਸ਼ਾਹ ਮਹਾਰਾਜ ਜੀ ਸਾਡੇ ਘਰੇ ਗਏ ਨੇ, ਮਹਾਰਾਜ ਜੀ ਨੇ ਸਾਡੇ ਘਰੇ ਜਾ ਕੇ ਸਾਨੂੰ ਇੱਕ ਹੁਕਮ ਕੀਤਾ, ਕਿਹੜਾ? ਗੁਰਬਾਣੀ ਵਿੱਚੋਂ, ਮੇਰੇ ਮੋਹਨ ਸ਼ਰਵਣੀ ਇਹ ਨਾ ਸੁਨਾਏ, ਕਿਹੜੇ ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਉਹ ਗੀਤ ਜਿਹੜੇ ਸਾਕਤਾਂ ਵਾਲੇ ਨੇ, ਜਿਨ੍ਹਾਂ ਨੂੰ ਲੱਚਰ ਗੀਤ ਕਹਿੰਦੇ ਨੇ। ਹੁਣ ਬੱਚਿਆਂ ਦਾ ਵਿਵਾਹ ਕਾਰਜ ਹੈ, ਘਰੇ ਅਖੰਡ ਪਾਠ ਸਾਹਿਬ ਹੋਇਆ ਹੈ, ਆਨੰਦ ਕਾਰਜ, ਦੂਸਰੇ ਦਿਨ ਆਨੰਦ ਕਾਰਜ ਹੋਇਆ, ਤੇ ਭਾਈ ਸਾਹਿਬ ਜੀ ਨੂੰ ਕਿਹਾ ਕਿ ਭਾਈ ਸਾਹਿਬ ਜੀ ਛੇਤੀ ਛੇਤੀ ਕਰੋ ਆਨੰਦ ਕਾਰਜ, ਛੇਤੀ ਨਿਬੇੜ ਦਿਓ। ਨਿਬੇੜ ਦਿਓ ਕਹਿੰਦੇ ਨੇ ਹੁਣ ਤਾਂ ਨੜਿਨਵੇਂ ਪਰਸੈਂਟ ਤੋਂ ਜ਼ਿਆਦਾ। ਕਿਉਂ? ਸਾਨੂੰ ਪੈਲਸ ਦੀ ਛੇਤੀ ਆ। ਹੁਣ ਉੱਥੇ ਕੀ ਹੈ? ਉੱਥੇ ਡੀਜ਼ੇ ਲੱਗਿਆ ਹੋਇਆ ਹੈ, ਉੱਥੇ ਲੱਚਰ ਗੀਤ ਗਾਏ ਜਾ ਰਹੇ ਨੇ। ਪਾਠੀ ਗ੍ਰੰਥੀ ਸਿੰਘ ਸਾਡੇ ਕੋਲੋਂ ਮੰਗ ਲਵੇ ਰੁਪਈਆ ਗਿਆਰਾਂ ਹਜ਼ਾਰ, ਅਸੀਂ ਕਹਿੰਦੇ ਇਹਨਾਂ ਨੇ ਬ੍ਰਾਹਮਣ ਰੀਤੀ ਤੋਰ ਦਿੱਤੀ। ਜਿਹਨੇ ਸਾਨੂੰ ਗੁਰਬਾਣੀ ਸੁਣਾਉਣੀ ਹੈ, ਜਿਹਨੇ ਸਾਨੂੰ ਗੁਰੂ ਦੇ ਨਾਲ ਜੋੜਨਾ, ਕਥਾਵਾਚਕ ਨੇ, ਕੀਰਤਨ ਸਿੰਘਾਂ ਨੇ, ਤੇ ਜਿਨ੍ਹਾਂ ਨੇ ਸੰਗਤ ਜੀ ਉਹ ਸਾਨੂੰ ਗੁਰੂ ਦੇ ਨਾਲੋਂ ਤੋੜਨਾ ਜੇ, ਉਹ ਬੇਸ਼ੱਕ ਗਿਆਰਾਂ ਲੱਖ ਮੰਗ ਲਵੇ, ਅਸੀਂ ਕਹਿੰਦੇ ਹਾਂ ਵੀ ਉਹ ਵੀ ਘੱਟ ਹੈ, ਉਹ ਵੀ ਦੇ ਕੇ ਉੱਤੋਂ ਹੋਰ ਵਾਰਦੇ ਹਾਂ, ਵਾਰਦੇ ਹਾਂ ਜੀ। ਪਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲਿਆ ਜਾਏ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮਨਾ ਕੀਤਾ, ਪਰ ਅਜੋਕੇ ਸਮੇਂ ਦੀ ਇਹ ਤਰਸਯੋਗ ਹਾਲਤ ਗੁਰਸਿੱਖੋ ਤੁਹਾਡੀ ਬਣ ਚੁੱਕੀ ਹੈ ਜੀ, ਮੁਆਫ ਕਰ ਦਿਓ। ਨੈਨੂ ਨਕਟੂ ਸ਼ਰਵਨੂ ਰਸ ਪਾਤ, ਸਾਦੀ ਜੀਭ ਨਾ ਰੰਜੀਆ ਦੁਰਗੰਧ ਸੁਵਾਸੇ। ਇਹ ਜੀਭ ਵੀ ਨਹੀਂ ਰੱਜਦੀ ਜੀ।
ਇਹਨੂੰ ਰਸਾਂ ਦਾ ਪਤੀ ਵੀ ਕਹਿੰਦੇ ਨੇ, ਇੰਦਰੀ ਵਿਕਾਰ ਭੋਗਦੀ ਆ। ਹੁਣ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਗੁਰਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਜਿਨ੍ਹਾਂ ਪੰਜਾਂ ਦੇ ਅਧੀਨ ਹੋ ਕਰਕੇ ਤੂੰ ਇਹ ਮੰਦ ਕਰਮ ਕੀਤੇ ਨੇ, ਉਹ ਭੱਜ ਗਏ। ਭੱਜ ਗਏ ਜੀ, ਭੱਜਣਾ ਸੀ। ਉਹ ਕਹਿੰਦੇ ਤਾਂ ਇਹ ਮਾਲਕ ਸੀ ਸਾਡਾ, ਸਾਨੂੰ ਇਹਨੇ ਵਰਤਿਆ ਜੇ। ਨੈਨੂ ਨਕਟੂ ਸਰਬਨੂ ਰਸਪਤ, ਪੰਜ ਕਿਰਸਾਨਵਾ ਭਾਗ ਗਏ। ਪਹਿਲਾਂ ਕਹਿੰਦੇ ਮਹਾਰਾਜ ਨੈਨੂ ਨਕਟੂ ਸਰਬਨੂ ਰਸਪਤ ਇੰਦਰੀ ਕਹਿਆ ਨਾ ਮਾਨਾ, ਇਹ ਆਪਣੇ ਮਾਲਕ ਦੇ ਕਹਿਣੇ ਵਿੱਚ ਨਹੀਂ ਹੈ। ਪਰ ਜਦੋਂ ਫਿਰ ਵਾਰੀ ਆਈ ਨਾ, ਉਦੋਂ ਕੀ ਹੋਇਆ? ਪੰਚ ਕਿਰਸਾਨ ਬਾ ਭਾਗ ਗਏ। ਉਹ ਭੱਜ ਜਾਂਦੇ ਨੇ ਜੀ, ਸਰੀਰ ਸੜ ਕੇ ਸੁਆਹ ਹੋ ਗਿਆ, ਕਿੱਥੇ ਨੱਕ ਕਿੱਥੇ ਕੰਨ, ਤੇ ਪੰਜੇ ਗਾਇਬ। ਲੈ ਬਾਧਿਓ ਜੀਓ ਦਰਬਾਰੀ, ਜਿਨ੍ਹਾਂ ਦੇ ਅਧੀਨ ਹੋ ਕਰਕੇ ਵਿਕਾਰ ਭੋਗੇ ਨਾ, ਮੰਦ ਕਰਮ ਕੀਤੇ, ਉਹ ਦੌੜ ਗਏ, ਛੱਡ ਗਏ ਸਾਥ, ਨਹੀਂ ਨਿਭੇ। ਤੇ ਜਿਹੜਾ ਫਿਰ ਜੀਵ ਸੀ ਨਾ, ਉਹਨੂੰ ਬੰਨਿਆ ਗਿਆ, ਉਹਨੂੰ ਬੰਨ ਲਿਆ ਜਾਂਦਾ ਹੈ ਜੀ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਅਖੀਰ ਤੇ ਫਿਰ ਮਹਾਰਾਜ ਕਹਿੰਦੇ, ਭਾਈ ਗੁਰੂ ਸਿੱਖੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਇਹ ਜਨਮ ਸਫਲ ਹੋ ਜਾਵੇ, ਤੁਸੀਂ ਅਵਰ ਕਾਜ ਤੋਂ ਬਚ ਜਾਵੋ, ਤੁਹਾਡੀ ਇਹ ਚਿਰਾਂ ਤੋਂ ਬਾਅਦ ਪ੍ਰਾਪਤ ਹੋਈ ਮਨੁੱਖਾ ਦੇਹੀ ਇਹ ਸਫਲ ਹੋ ਜਾਵੇ, ਤਾਂ ਅਰਦਾਸ ਬੇਨਤੀ ਕਰੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਕਿ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਇਸੇ ਜਨਮ ਦੇ ਵਿੱਚ ਇਹਦਾ ਨਿਬੇੜਾ ਕਰ ਦਿਓ ਮਹਾਰਾਜ, ਗਾਂਹ ਨੂੰ ਇਸ ਜੰਮਣ ਮਰਨ ਦੇ ਚੱਕਰਾਂ ਦੇ ਵਿੱਚ ਨਾ ਪਈਏ ਮਹਾਰਾਜ, ਇਸ ਭੌਜਲ ਤੋਂ ਤਾਰ ਦਿਓ।